ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੱਦ ਹੋ ਗਈ ਯਾਰਾ ਐਨੀ ਧੱਕੇਸ਼ਾਹੀ ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ ਜਮਈ ਆਵਾਜ਼ਾਂ ਨੂੰ ਦਬਕੀ ਬੰਦ ਕੀਤਾ ਜਾ ਰਿਹਾ ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ ਉਹ ਜਿਵੇਂ ਉੱਥੋਂ ਆਲੇ ইমরান ਖਾਨ ਦੇ ਮਗਰ ਪਏ ਹੋਏ ਆ ਕਿਵੇਂ ਝੂਠੇ ਦੇ ਝੂਠਾ ਮੁਕਦਮਾ ਮੜੀ ਜਾਂਦੇ ਆ ਜੇਲ੍ਹ ਦੇ ਅੰਦਰ ਬੈਠੇ ਦੀ ਉਹ ਹਾਲਾਤ ਪੰਜਾਬ ਦੇ ਹੋਏ ਪਏ ਆ ਅੱਜ ਸਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸਖਪਾਲ ਸਿੰਘ ਖਹਿਰਾ ਜਿਹੜਾ ਪਿਛਲੇ ਸਾਢੇ 3 ਮਹੀਨਿਆਂ ਤੋਂ ਬੰਦ ਹੈ ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਸਫਾਰਸਨ ਖੈਰੇ ਉੱਤੇ 2:10 ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ ਉੱਥੇ ਮੁਕੱਦਮਾ ਕਿ ਦਰਜ ਕੀਤਾ ਜਾਂਦਾ ਹੈ 195A ਦਾ 195A ਤੋਂ ਭਾਵ ਵੀ ਖੈਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ ਹੈ ਉਨ੍ਹਾਂ ਬਲਕਿ ਦਰਖਾਸਤਵਾ ਕੇ ਖੈਰ ਦੇ ਮੁਕੱਦਮਾ ਦੇ ਕੇ ਅੱਜ ਉਹਨੂੰ ਫੇਰ ਰਿਮਾਨਡ ਤੇ ਲੈ ਲਿਆ ਜਾਂਦਾ ਦੇਖੋ ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤਹਈਨ ਹੈ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸੈਸ਼ਨ ਕੋਰਟ ਹੋਵੇ ਉਹ ਕਦੋਂ ਜਵਾਬ ਦਿੰਦੇ ਆ ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸਰਟੀਫਾਈ ਹੁੰਦੀ ਹੈ ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਂਚ ਹੈ ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ ਦਵਾਹੀਆਂ ਹੋਣੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਨਾਂ ਦੀ ਦਵਾ ਨਹੀਂ ਪਾਊਗਾ ਟਮਕਾਊਗਾ ਨਹੀਂ ਡਰਾਊਗਾ ਨਹੀਂ ਤਾਂ ਹੀ ਹਾਈ ਕੋਰਟਾਂ ਸੁਪਰੀਮ ਕੋਰਟਾਂ ਸੈਸ਼ਨ ਕੋਰਟਾਂ ਜਮਾਨਤ ਦੰਦੀਆਂ ਨੇ ਪਰ ਮਾ ਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ ਚੱਕ ਕੇ ਨਾਲ ਦੀ ਨਾਲ ਦੋ ਦਸਤੇ ਦੇਖੇ ਪਰਚਾ ਤੇ ਲ ਜਾ ਕੇ ਰਮਾਰ ਤੇ ਦੁਬਾਰਾ ਫਿਰ ਜੇਲ੍ਹ ਚ ਹੁਣੇ ਯਾਦ ਰੱਖਿਓ ਇਸ ਤੌਜ ਵਾਲਾ ਮਹਾਰਾਜ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ ਇਹ ਯਾਦ ਰੱਖਿਓ ਇਹ ਕਿਸੇ ਵੀ ਤਰੀਕੇ ਦੇ ਨਾਲ ਸਖਪਾਲ ਸਿੰਘ ਖੇਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸਿੱਟਣਗੇ ਲੋਕ ਸਭਾ ਤੋਂ ਪਹਿਲਾਂ ਚਾਹੇ ਜਿਹੜੇ ਅੰਦਰ ਆ ਉਹ ਨਿਕਲ ਨਹੀਂ ਦੇਣੇ ਤੇ ਯਾਦ ਰੱਖਿਓ ਦੂਜੇ ਪਾਸੇ ਆਪਜੀ ਕਾ ਮਾਰਦੇ ਆ ਈਡੀ ਦੇ ਤੀਜੀ ਵਾਰੀ ਸੱਮਣ ਹੋ ਗਏ ਕਿਹੜੀ ਵਾਰ ਨੂੰ ਦਸਤਾਨਾ ਕੇ ਪੰਜਾਬ ਆ ਕੇ ਲੁਕਿਆ ਰਿਹਾ ਕੇ ਜੀ ਮੈਂ ਤਾਂ ਇੱਥੇ ਆ ਕੇ ਪਾਸ਼ਨਾ ਕਰ ਰਿਹਾ ਜੀ ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ ਮੈਂ ਜੋਗਾ ਕਰ ਰਿਹਾ ਜੀ ਉਹ ਇੱਕ ਈਡੀ ਤੋਂ ਬਚਣ ਦਾ ਢੰਗ ਤਰੀਕਾ ਸੀ ਦੁਬਾਰਾ ਫੇਰ ਈਡੀ ਦੇ ਸਾਹਮਣੇ ਆਏ ਹੁਣ ਦੀ ਜੀ ਵਾਲੀ ਫੇਰ ਸਾਹਮਣੇ ਆਇਆ ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ ਆਪ ਇਹ ਕਹਿੰਦੇ ਐ ਮੋਦੀ ਧੱਕਾ ਕਰਦਾ ਮੋਦੀ ਆਪਣੀਆਂ ਏਜੰਸੀਆਂ ਨੂੰ ਈਡੀ ਹੋਵੇ ਸੀਬੀਆਈ ਹੋਵੇ ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ ਹੈ ਸਾਡੇ ਦੇ ਪਾਸੇ ਕਰਾ ਰਿਹਾ ਹੈ ਸਮ ਜੇਲ ਸਟੰਡ ਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ ਅਖੌਤੀ ਡਰਾਮੇਬਾਜ਼ੋ ਉਹ ਝੂਠੇ ਯਾਲੀ ਇਨਕਲਾਬੀਓ ਉਹ ਇੰਨਾ ਧੱਕਾ ਇੰਨਾ ਜ਼ੁਲਮ ਤੁਸੀਂ ਇਸ ਤਰੀਕੇ ਨਾਲ ਇਹ ਆ ਲੋਕਤੰਤਰ ਯਾਰ ਜਮੇ ਬੰਦੇ ਦੀਆਂ ਤੁਸੀਂ ਜਮੇ ਖਤਮ ਕਰ ਕਿਹੜਾ ਅਧਿਕਾਰ ਐਥੇ ਬੰਦੇ ਨੂੰ ਕਿੱਥੇ ਰਹਿ ਗਈ ਮਨੁੱਖੀ ਅਧਿਕਾਰਾਂ ਦੀ ਗੱਲ ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਰੋੜਾ ਪਾਉਣ ਵਾਲੇ ਲੋਕ ਆ ਅੱਜ ਜਮੇ ਚੁੱਪ ਆ ਜਾਂ ਆ ਜਮੀ ਜੱਗੋਂ ਤੇਰ ਨਹੀਂ ਹੋ ਰਹੀ ਆ ਬੰਦਿਆਂ ਨਾਲ ਯਾਰ ਨਾ ਦੀ ਕੋਈ ਪਾਰਟੀ ਬੋਲ ਰਹੀ ਐ ਉਹ ਨਾ ਕਾਂਗਸੀ ਬੋਲ ਰਹੇ ਆ ਉਹ ਅੰਦਰ ਖਾਤੇ ਮਿਲੇ ਹੋਇਆ ਰਾਜਪਟਿੰਦਰ ਦੇ ਭਵੰਤ ਨਾਲ ਵੀ ਕੋਈ ਗੱਲ ਨਹੀਂ ਠੋਕੀ ਰੱਖ ਅੰਦਰ ਕੋਈ ਪਰਵਾਹ ਨਹੀਂ ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਡੱਬ ਦੇ ਅੰਦਰ ਹੋਰ ਆ ਇੱਕ ਪਰਚਾ ਹੋਰ ਦੇ ਦੇ ਜਦੋਂ ਉਹ ਜਮਾਨਤ ਉਹ ਇੱਕ ਹੋਰ ਦੇ ਦੇਣਗੇ ਉਹ ਦੋ ਜੋ ਜਮਾਨਤ ਦੋ ਹੋਰ ਦੇ ਦੇਣਗੇ ਆਹੀ ਕੰਮ ਚੱਲਣਾ ਹੈ ਸੁੱਤ ਪੰਜਾਬ ਦੇ ਲੋਕੋ ਓ ਲੋਕੋ ਪੰਜਾਬ ਦੇਓ ਅੱਜ ਉਹ ਵਿਚਾਰਾ ਕਲਵੰਸਿੰਘ ਰਾਊਕੇ ਵਾਲਾ ਉਹਦੇ ਚਾਚੇਕ ਤਾਏ ਦੀ ਮੌਤ ਹੋਈ ਉਹਨੂੰ ਹਾਈ ਕੋਰਟ ਨੇ ਛੇ ਦਿਨਾਂ ਦੀ ਪੈਰੋਲ ਦਿੱਤੀ ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦੇ ਦੁੱਖ ਆਪਣਾ ਆਪਣੇ ਪਰਿਵਾਰ ਦਾ ਦੁੱਖ ਮਟਾ ਜਾ ਕੇ ਓਏ ਉਹਨੂੰ ਲਿਆ ਕੇ ਸਹੀ ਮੋਗੇ ਰੱਖ ਲਿਆ ਉਹਨੂੰ ਲਿਆ ਕੇ ਕਲਵੰਸਿੰਘ ਰਾਊਕੇ ਜਿਹੜਾ ਡਿਬਰੂਗੜ ਬੰਦ ਸੀ ਜੇਲ੍ਹ ਦੇ ਵਿੱਚ ਉਹਨੂੰ ਛੇ ਦਿਨਾਂ ਦੀ ਪੈਰੋਲ ਮਿਤੀ ਹੈ ਹਾਈ ਕੋਰਟ ਨੇ ਉਹ ਉਹਰੇ ਕਰੇ ਜਾਣ ਖਤਰਤੀ ਉਹ ਐਪਲੇ ਕਰੇ ਜਾ ਕੇ ਆਪਣੇ ਪਰਿਵਾਰ ਚ ਬੈਠ ਪਾਈ ਦੁੱਖ ਮੁੰਡਾ ਥੋੜੇ ਘਰੇ ਮੌਤ ਹੋਈ ਐ ਉਹ ਚੱਕ ਕੇ ਸੀਆਈ ਬੰਦ ਐ ਉਹਦਾ ਫਿਰ ਇੱਕ ਜੇਲ੍ਹ ਚੋਂ ਕੱਢਿਆ ਤੇ ਦੂਜੀ ਜੇਲ੍ਹ ਚ ਬੰਦ ਕਰ ਲਿਆ ਆ ਸਰਦਾਰ ਸਿੰਘ ਜੀ ਸਿੰਘ ਮਾਨ ਮਿਲਣਗੇ ਲੋਕ ਸਭਾ ਮੈਂਬਰ ਐ ਕਿਹਨੇ ਮਿਲ ਨਹੀਂ ਦਿੰਦਾ ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਤੱਕ ਨਹੀਂ ਦਿੰਦਾ ਸੀ ਇਸਟਾਫ ਮੋਗੇ ਦੇ ਵਿੱਚ ਆਖਸ਼ ਹੋ ਰਿਹਾ ਏ ਛੇ ਅੱਜ ਅਮਰਤਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ ਉਹ ਦਿੱਲੀ ਇਹ 5 ਸਾਲਾਂ ਦੇ ਉੱਤੇ ਵਿੱਚੇ ਪੰਜਾਬ ਪੁਲਿਸ ਸੀ ਵਿੱਚੇ ਦਿੱਲੀ ਪੁਲਿਸ ਸੀਗੀ ਉੱਥੇ ਗ੍ਰਿਫਤਾਰ ਕਰ ਲੈ ਘੇਰ ਲੇ ਇੱਕ ਸਾਥੀ ਨਾਲ ਹੋਰ ਉਹਨਾਂ ਦਾ ਫੜ ਲਿਆ ਤੇ ਉਹ ਵਿਚੇ ਫੜ ਲੇ ਉਹ ਛੱਡੇ ਆ ਪਤਾ ਨਹੀਂ ਹਲੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ ਇਹ ਪੰਜਾਬ ਦੇ ਲੋਕੋ ਇਹ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਬਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸੱਪ ਸੁੰਘਿਆ ਸਾਡੇ ਲੋਕਾਂ ਨੂੰ ਯਾਰ ਐਡਾ ਧੱਕਾ ਯਾਰ ਐਡਾ ਜਨਮ ਯਾਰ ਕਿੱਥੇ ਕਾਨੂੰਨ ਯਾਰ ਕਿੱਥੇ ਆਦਾਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਯਾਰ ਜਿਹਨੂੰ ਜੀ ਕਰਦਾ ਮਰਦੀ ਚੱਕ ਕੇ ਉਹ ਛੋਕ ਦੇ ਯਾਰ ਇਸਕਮ ਨੂੰ ਚੁਣਿਆ ਸੀ ਹਸਤੌ ਜਿਹੜਾ ਆ ਮਹਾਰਾਜ ਇਸਕਮ ਨੂੰ ਚੁਣਿਆ ਸੀ ਉਹ ਵਾ ਕੇ ਜਾ ਕੇ ਪੈਗਾ ਬਸਾਕਾ ਪਟਨਾਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਉਹਦੋਂ ਆ ਲੋਕ ਸਵਾਲੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮੱਧ ਪ੍ਰਦੇਸ਼ ਪਹਿੰ ਆਪਣੇ ਜਾਣਾ ਨੇ ਲੈ ਕੇ ਜਦਾਦ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾਜ ਲੈ ਕੇ ਜਿਵਾਲ ਨੂੰ ਉਹ ਬਚਾਉਂਦਾ ਫਿਰਦਾ ਹੈ ਕਦੇ ਪਾਸ਼ਨਾ ਕਰਨ ਉਹ ਇੱਥੇ ਆ ਜਾਂਦਾ ਹੈ ਕਦੇ ਵਿਸਾਖਾ ਪੜਨ ਉਹਨੂੰ ਲੈ ਕੇ ਜਾਂਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜਦੇ ਸਾਲ ਹੀ ਕਰਜ਼ਾ ਹੋਰ ਚੱਕ ਲੈ ਆ ਕਬਾਲ ਖਰੀਦ ਲਿਆ ਆਥਰਮ ਪਲਾਂਟ ਜਾ ਕਬਾਲ ਖਰੀਦਨ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬ ਦੇ ਸਿਰ ਮੜਦਾ ਸੋ ਭਰਾਵੋ ਅਪੀਲ ਆ ਸਾਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬੱਚੇ ਆ ਬਹੁਤ ਥੋੜੇ ਬੱਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰਕੇ ਇਹ ਜਿਆਦਾ ਮਰਵਾ ਰਹੇ ਆ ਜਾਂ ਜੱਲਾ ਸੱਟ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕ ਬੰਦੇ ਅੱਜ ਜਿਹੜੇ ਖੇਰ ਦੇ ਹੱਕ 'ਚ ਖੜ ਗਏ ਕਿੰਨੇ ਕ ਬੰਦੇ ਆ ਜੋ ਭਾਈ ਕਲਵੰਸ ਰੌਟੇ ਦੇ ਹੱਕ 'ਚ ਖੜ ਗਏ ਆਪਾਂ ਹੱਦੋਂ ਕੀਰ ਕੱਲੀਆਂ ਗੱਲਾਂ ਕਰਨ ਵਾਲੇ ਆ ਕੱਲਾ ਸੀ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣ ਨੇ ਜਨਤ ਬਾਅਦ ਬਸ ਠੀਕ ਉਦੋਂ ਬਾਅਦ ਖਤਮ ਨਾ ਕਰ। ਅੱਗੋਂ ਇੱਕ ਹੋਰ ਅਪੀਲ ਕਰਦਾ ਪੰਜਾਬੀਓ। ਅਸੀਂ ਇਹ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ 14 ਤਰੀਕ ਤੋਂ। ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ। ਦਮਦਮਾ ਸਾਹ ਤੋਂ ਤਲਵੰਡੀ ਸਾਹਿਬ ਤੁਰਨਾ ਸੀ। ਸਾਨੂੰ ਇਹ ਵੀ ਕੰਸੁਹਾਰੀਆਂ ਹੈ। ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ ਸਰਕਾਰ ਉਹਦੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ 14 ਤਰੀਕ ਮਾਗਿਆ ਦੇ ਦਿਨ ਦਮਦਮਾ ਸਾਹ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਨਮੁਖ ਹੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਦਾ ਰਾਇ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਗਾਰ ਚੋਂ ਕਿਵੇਂ ਕੱਢ ਸਕਦੇ ਆ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚੱਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸ਼ਨਾ ਕਰਦੇ ਫਿਰਦੇ ਆ ਮਹਾਰਾਜ ਤੌਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਗੇਜਰੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚੱਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਛੋਡੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾ ਖੜਨਾ ਹੈ ਭਵੰਤ ਸਿੰਘ ਸਤੋਜ ਵਾਲਿਆ ਮਹਾਰਾਜ ਸਾਹਿਬ ਇਹ ਦੇਣੀਆਂ ਆਉਂਦੀਆਂ ਇਹਨਾਂ ਧੱਕਾ ਚੰਗਾ ਨਹੀਂ ਹੁੰਦਾ ਅੱਤ ਦੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇਹਨਾਂ ਨਸ਼ਾ ਚੜ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੇ ਤਾਕਤ ਦੇ ਵਿੱਚ ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦੇ ਹੀ ਕੁਝ ਨਹੀਂ ਤੈਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਪਰ ਕਿੱਥੇ ਗਿਆ 25 ਸਾਲ ਰਾਜ ਕਰਨ ਵਾਲੇ ਕਿੱਥੇ ਗਏ ਬਾਦਲ ਜਿੰਨਾ ਮੈਨੂੰ ਪਤਾ ਨਹੀਂ ਚੱਲਦਾ ਅੱਜ ਲੋਕਾਂ ਨੇ ਖਿਤਾਬ ਕੀਤਾ ਉਹਨਾਂ ਨੂੰ ਕਿੱਥੇ ਖੜੇ ਆਓ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰ ਹਨੇਰ ਨਹੀਂ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ ਉਦੀ ਵਾਜ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ ਜੋ ਪੰਜਾਬ ਦੀ ਜਵਾਨੀ ਦਾ ਘਾਹ ਤੁਸੀਂ ਕਰ ਰਹੇ ਹੋ ਐਡਾ ਧੱਕਾਸ਼ਾਈ ਕਰ ਰਹੇ ਹੋ ਅਦਾਲਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਹੋ ਉਹ ਵੀ ਨਹੀਂ ਮੰਨ ਰਹੇ ਸਭ ਪੰਜਾਬ ਦੇ ਲੋਕੋ ਥੱਲੇ ਆ ਗੱਲਾਂ ਇੱਕ ਤਾਂ ਅੰਗਰੇਜ਼ੀ ਜਿਹਾ ਲਿਖਿਆ ਕਰੋ ਪੰਜਾਬੀ ਵਿੱਚ ਕਰਦਾ ਕਰੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਨਾਈਸਲ ਇਹ ਨਾ ਲਿਖਿਆ ਕਰੋ ਸਲੂਟ ਜੇ ਬੈਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮਾਗੀ ਵਾਲੇ ਦਿਨ ਦਮਦਮਾ ਸਾਹਿਬ ਤਲਵੰਡੀ ਸਾਹਿਬ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਬਦ ਬਦ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦਮਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ ਚ ਚਾਹੇ ਸਾਨੂੰ ਸਾਲ ਲੱਗੇ 2 ਸਾਲ ਲੱਗਣ ਚਾਰ ਲੱਗਣ ਪੰਜ ਲੱਗਣ ਪੰਜਾਬ ਦੇ ਹਰ ਪਿੰਡ ਚ ਜਾਵਾਂਗੇ ਹਰ ਬੰਦੇ ਕੋਲੇ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਦੰਦਵਾ ਸਾਹਿਬ ਤੋਂ ਤੁਰ ਕੇ ਜਿੰਨੇ ਪਿੰਡ ਰੋਜ਼ ਕੱਢੇਗੇ ਕੱਢਾਂਗੇ ਜਿੱਥੇ ਰਾਤ ਪੈ ਜਾਏ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲਣਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡ ਦੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਦਿਨਾਂ ਦੇ ਵਿੱਚ ਆਹ ਦਿਨ ਅਸੀਂ ਆ ਪਿੰਡ ਜਾਵਾਂਗੇ ਆਹ ਦਿਨ ਅਸੀਂ ਆ ਪਿੰਡ ਜਾਵਾਂਗੇ ਸਰਕਾਰ ਕੇ اپੀਲ ਆ ਤੁਹਾਨੂੰ ਸਦਾ ਹੁਣੀ ਮਾਰਤੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਹਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਲ ਚੱਲੇ ਕੋਈ ਨਾ ਕੋਈ ਇਹ ਅਹ ਇਹ ਹੱਤਕੰਡਾ ਪਣਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਵੈਸੇ ਅਸੀਂ 20 ਤਰੀਕ ਦਾ ਐਲਾਨ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੱਜਣਾਂ ਦੇ ਦਿਹਾੜੇ ਕਰਕੇ ਅਸੀਂ ਰੋਕੇ ਸੀ ਸੱਜਣਾਂ ਦੇ ਦਿਹਾੜੇ ਆਗੇ ਸੀਗੇ ਵਿੱਚ ਉਹਦਾ ਕਰਕੇ 1 ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵੈਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਵਿਥੀ ਆ ਮਾਗੀ ਵਾਲਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋਨੇ ਆ ਤਾਂ ਆ ਜਾਓ ਉਥੋਂ ਦਰਦਵਾਂ ਸਾਹਿਬ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਲਈ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਰੇ ਵੀ ਹੈਗੀ ਆ ਚੜ੍ਹਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਐਡੀ ਛੇਦੀ ਪੰਜਾਬ ਨੂੰ ਕੁਝ ਨਹੀਂ ਹੋਣ ਦੇ ਜਿਹੜਾ ਇੱਕ ਜਾਉਨੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈ ਆ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਥ ਦੀ ਲੋੜ ਆ ਬਾਈ ਸਾਥ ਦਿਆ ਕਰੋ ਖੜ੍ਹਾ ਜਾ ਕਰੋ ਮੇਰਾ ਵੀਰੋ ਪਰ ਉਸ ਉਹਦੋਂ ਨਾ ਹੋਵੇ ਕਿ ਅਸੀਂ ਇਕੱਲੇ ਟਿੱਪਣੀਆਂ ਤੇ ਰਹਿ ਜਾਈਏ ਤੇ ਉਹਦੇ ਕੋਲ ਉੱਥੇ ਪਹੁੰਚੇ ਨਾ ਵੱਤ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੇ ਤੁਰਨਾ ਹੈ ਫਿਰ ਨਾਲ ਹੀ ਨਾਲ ਸਾਧਨ ਆਪਣੇ ਕੋਲ ਇੰਨੀ ਭਾਵੇਂ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤੁਰ ਪਿਆ ਕਰਨਗੇ ਸਾਡੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਸ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਦਾ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਹਦੇ ਲਈ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆਜੋ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬੇਤੁਰਾਂ ਦੇ ਖਿਲਾਫ ਆ ਜਿਹੜਾ ਬੁੱਕੜ ਬਣ ਗਿਆ ਨਵਾਂ ਉੱਚੜ ਤਿਆਰ ਹੋ ਗਿਆ ਭਵੰਸਿਓ ਜਿਹੜਾ ਸ਼ਰਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਵਾਰੀ ਸਭ ਦੀ ਆਉਣੀ ਹੈ ਬਾਰੀ ਸਭ ਦੀ ਆਉਣੀ ਹੈ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਅੱਜ ਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦੇਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ ਸੁਣ ਲਈ ਬੋਲਣਾ ਰਹਿ ਕੌਣ ਜਾਊ ਫਿਰ ਲੋਕ ਡਰ ਕੇ ਖੁੱਡਾਂ ਦੀ ਬੜ ਜਾਣਗੇ ਘਣਾ ਜੀ ਬੜ ਜਾਣਗੇ ਫਿਰ ਆਪਣੀ ਮਨ ਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹੀ ਤਾਂ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ ਤੇ ਬੋਲਦੀਆਂ ਨੇ ਜਿੰਨੀਆਂ ਆਵਾਜ਼ਾਂ ਪੰਜਾਬ ਦੀ بلند ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂਦਾ ਇਸ ਸਰਕਾਰੀ ਸਕੀਮ ਦੇ ਤਰੀਕੇ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਇਹ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲੁਝਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫੇਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾਂ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਫਿਰ ਸੇ ਖਤਮ ਕਹਾਣੀ ਸਮਝੋ ਫਿਰ ਬਾਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰਿਆਂ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖਹਿਰੇ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਬੱਚੇ ਵਾਜ ਬੁਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚ ਸਾਨੂੰ ਬੋਲਣਾ ਚਾਹੀਦਾ ਬਹੁਤ ਧੜਕ ਬੰਦਾ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਐਨਐਸਏ ਲਾਏ ਹੋਰ ਜੋ ਕੁਛ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪਦਰ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜੜੀਆਂ ਹਦੈਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਫਰਜ ਬੰਦਾ ਉਸ ਇਨਸਾਨ ਨਾਲ ਖੜ ਗਿਆ ਟੱਕਾ ਹੋ ਰਿਹਾ ਜਾਂ ਜਮਾਂ ਟੱਕਾ ਹੋ ਰਿਹਾ ਪਹਿਲਾਂ ਝੂਠੇ ਪਰਚੇ ਜੰਦਰ ਫਸਾਇਆ ਗਿਆ ਆ ਸਾਡੇ 3-4 ਮਹੀਨਿਆਂ ਤੋਂ ਅੰਦਰ ਆ ਆ ਚੱਕ ਕੇ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫਿਰ ਸਕਦਾ ਚੱਕ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਹਿੰਨ ਉਹ ਪਰ ਡੈਮੋਕ੍ਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ ਚ ਕਿੰਨੇ ਘੱਟ ਦੱਤਰਦੇ ਆ 14 ਤਰੀਕ ਮਾਘੀਆ ਦਿਨ ਤਮ ਤਮ ਸਾਥੂ ਕਰ ਕਰ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵੈਗੁਰੂ ਦਾ ਉਸ ਦਿਨ ਤੋਂ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਤੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ ਦਾ ਅੱਗੇ ਆ ਪਰੂਪਰੇ ਖਤਿਆਰ ਕਰਾਂਗੇ ਧੰਨਵਾਦ ਜਉਂਦੇ ਵਸਦੇ ਰੋ ਪੰਜਾਬੀਓ ਪਰ ਨਾਲ ਖੜਾ ਕਰੋ ਮੇਰਾ ਵੀਰ ਆਪਣੇ ਪੰਦਰੇ ਨਾਲ ਖੜਾ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ